ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਹਿਰ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਬਾਈ ਸਤਨਾਮ ਸਿੰਘ ਹੋਰਾਂ ਦੇ ਕੋਲ। ਬਿਲਕੁਲ ਗ੍ਰੈਂਡ ਕੈਰੋਂ ਪੈਲਸ ਕੋਲੋਂ ਜਿਹੜੀ ਦੋਸਤੋ ਸੜਕ ਆ, ਉਹ ਸਿੱਧੀ ਬਾਈ ਸਤਨਾਮ ਸਿੰਘ ਹੋਰਾਂ ਦੇ ਘਰੇ ਆਉਂਦੀ ਆ। ਤਾਂ ਤੁਸੀਂ ਬਿਲਕੁਲ ਨੰਬਰਾਂ ਤੇ ਦਿੱਤੇ ਹੋਇਆਂ ਦੇ ਸੰਪਰਕ ਕਰਕੇ ਜਿਹੜੀ ਹੈ ਦੋਸਤੋ ਗੱਲਬਾਤ ਕਰ ਸਕਦੇ ਹੋ। ਤੇ ਬਾਈ ਸਤਨਾਮ ਸਿੰਘ ਦੇ ਨਾਲ ਅੱਜ ਗੱਲ ਕਰਾਂਗੇ। ਘੱਟੋ ਘੱਟ ਵਹਿੜਾਂ ਦੀ ਜੇਕਰ ਦੋਸਤੋ ਅੱਜ ਗਿਣਤੀ ਕਰ ਲਈਏ ਤੇ ਪੰਜ, ਛੇ, ਸੱਤ, ਸੱਤ ਨਗ ਹੋਣਗੇ ਘੱਟੋ ਘੱਟ, ਸੱਤ ਤੇ ਅੱਠ ਵੀ ਹੋ ਸਕਦੇ ਆ। ਅੱਠ ਵਹਿੜਾਂ ਹੋਣਗੀਆਂ ਤਕਰੀਬਨ ਜਾਂ ਸੱਤ ਕੁ ਨਗ ਹੋਣਗੇ, ਠੀਕ ਆ ਜੀ। ਇੱਕ ਮੱਝ ਹੋਵੇਗੀ ਦੋਸਤੋ, ਨੀਲੀ ਦੀ ਮੱਝ ਹੋਵੇਗੀ, ਠੀਕ ਆ, ਤਾਜ਼ੀ ਸੂਈ ਸਵਈ ਆ। ਅੱਜ ਦੋਸਤੋ ਪੰਜ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਗਿਆਰਾਂ ਵਜੇ ਮਾਰਨਿੰਗ ਦਾ ਟਾਈਮ ਹੈਗਾ। ਪਸ਼ੂ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹੁੰਦੇ ਹਾਂ ਦੋਸਤੋ, ਉਸ ਥਾਂ ਤੇ ਆ ਕੇ ਘਰ ਵਿਜ਼ਿਟ ਕਰਕੇ ਤਸੱਲੀ ਆ, ਨਿਰਖ ਪਰਖ ਆ ਤੁਸੀਂ ਕਰ ਲਿਓ। ਪਸ਼ੂ ਵਿਖਾਉਣਾ ਮੇਰਾ ਜਿਹੜਾ ਦੋਸਤੋ ਫਰਜ਼ ਆ, ਠੀਕ ਆ।
ਉਹ ਬੱਚਾ ਪਾਉਂਦੀ ਆ।
ਬਾਕੀ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰ ਲਿਓ, ਚਵਾਈ ਕਰਕੇ ਜਿੰਨੀ ਦੱਸੀ ਜਾਊਗੀ ਬਾਈ ਸਤਨਾਮ ਸਿੰਘ ਦੁਆਰਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ ਦੋਸਤੋ। ਤੇ ਪਸ਼ੂ ਤਕਰੀਬਨ ਵਹਿੜਾਂ ਹੋਣ ਚਾਹੇ ਮੱਝਾਂ ਹੋਣ, ਅੱਠ ਸੱਤ ਨਗ, ਛੇ ਸੱਤ ਨਗ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੋਂ ਮਿਲਦੇ ਰਹਿਣਗੇ, ਤੁਹਾਨੂੰ ਮਿਲਦੇ ਰਹਿੰਦੇ ਆ ਦੇਖਣ ਦੇ ਵਿੱਚ ਵੀ ਤੇ ਖਰੀਦ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ?
ਹਾਂ, ਕਿਰਪਾ ਚੜ੍ਹਦੀ ਕਲਾ ਮੇਰਾ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ
ਅੱਛਾ ਭਾਜੀ ਸਤਨਾਮ ਸਿੰਘ ਜੀ, ਕਿੰਨੇ ਕੁ ਪਸ਼ੂ ਅੱਜ, ਵਹਿੜਾਂ ਕਿੰਨੀਆਂ ਨੇ?
ਵੀਰ ਜੀ, ਆਪਣੇ ਕੋਲ ਸੱਤ ਵਹਿੜਾਂ ਜੀ।
ਸੱਤ ਵਹਿੜਾਂ ਹੋ ਗਈਆਂ ਤੇ ਇੱਕ ਨੀਲੀ ਦੀ ਮੈਂ ਆ ਗਈ, ਠੀਕ।
ਹਾਂਜੀ, ਜਿਹਨੂੰ ਇੱਕ, ਹਾਂਜੀ, ਆਪਣੇ ਕੋਲ ਝੋਟੀ ਸੀ ਵੀਰ ਜੀ।
ਇਹ ਨੀਲੀ ਦੀ ਮੈਂ ਦੋਸਤੋ ਦਿਖਾ ਦਾਂਗੇ ਤੇ, ਠੀਕ ਆ।
ਹਾਂਜੀ
ਤੇ ਪੂਰੀ ਫੇਸ ਕੁਆਲਿਟੀ ਚੰਗੀ ਆ। ਬਾਕੀ ਗੱਲਬਾਤ ਆਪਾਂ ਕਰਾਂਗੇ ਨਾਲ, ਕੱਲੀ ਕੱਲੀ ਚੀਜ਼ ਦੀ, ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਲੈਂਦੇ ਆ। ਰੇਟ ਭਾਅ ਪੜਤਾ ਵੀਡੀਓ 'ਚ ਦੱਸਿਆ ਜਾਊਗਾ।
ਹਾਂਜੀ,
ਤੇ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ ਭਾਜੀ, ਸਾਹੀਵਾਲ ਤੋਂ ਕਰ ਲਈਏ, ਠੀਕ ਆ।
ਸਹੀ ਗੱਲ ਤਾਂ ਕਰਦੇ ਜੀ। ਜੀ ਹਾਂਜੀ।
ਤਾਂ ਰੇਟ ਪਹਿਲਾਂ ਦੱਸ ਦਈਏ ਅੱਜ ਵੀ ਭੈਣ ਭਰਾਵਾਂ ਨੂੰ ਫਸਟਲੀ ਵੀ ਰੇਟ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਅੱਜ ਮੌਜੂਦ ਆ ਜੀ?
ਸ਼ੁਰੂ ਸ਼ੁਰੂ ਆਪਾਂ ਤੀਹ ਤੋਂ ਤਾਂ ਕਰ ਦਈਏ ਜੀ।
ਹਾਂਜੀ, ਤੀਹ ਤੋਂ ਕਰ ਦਈਏ ਤੇ
ਹਾਂਜੀ, ਤੇ ਪੈਂਹਠ ਹਜ਼ਾਰ ਦੇ ਰੇਟ 'ਚ ਵੇਚ ਦਈਏ, ਮਤਲਬ ਗਾਈਆਂ ਗਾਈਆਂ ਤੇ ਮੱਝ ਦਾ ਚਲੋ ਵੱਖਰਾ ਹੋਊਗਾ।
ਪੈਂਹਠ ਹਜ਼ਾਰ ਤੱਕ ਗਾਈਆਂ। ਚਲੋ ਮੱਝ ਦਾ ਆਪਾਂ ਬਾਅਦ 'ਚ ਪੁੱਛ ਲਾਂਗੇ, ਲਾਸਟ ਤੇ ਕਰ ਲਾਂਗੇ ਗੱਲ।
ਹਾਂਜੀ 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 ਹਾਂਜੀ
ਆ ਸਭ ਤੋਂ ਪਹਿਲਾਂ ਜਿਹੜੀ ਦੋਸਤੋ ਇਹ ਸਾਹੀਵਾਲ ਅੰਗ ਦੇ ਵਿੱਚ ਤੁਹਾਨੂੰ ਇਹ ਵਹਿੜ ਦਿਖਾਉਣੀ ਆ, ਪਿਓਰ ਸਾਹੀਵਾਲ ਆ, ਠੀਕ ਆ ਜੀ।
ਹਾਂਜੀ।
ਬੰਨ ਬੁੰਨ ਵੀ ਤੁਸੀਂ ਵੇਖੋਗੇ ਉਵੇਂ ਆ ਪੂਰਾ ਧੌਣ ਤੋਂ ਅਗਲੇ ਪਾਸੇ। ਆਹ ਕਾਫੀ ਚਿਰ ਬਾਅਦ ਵੇਖੀ ਹੈ ਸਾਹੀਵਾਲ ਹੈ, ਠੀਕ ਆ।
ਚੱਲ ਝੁੱਲ ਵੇਖੋ, ਚੱਲ ਵੇਖੋ ਕਿੱਡੀ ਹੈ
ਆਹ ਚੱਲ ਰਿਹਾ ਦੋਸਤੋ, ਵੈਸੇ ਆਪਾਂ ਕਰੋਸ ਅੰਗ ਦਿਖਾਉਂਦੇ ਰਹਿੰਦੇ ਆ, ਪਰ ਇਹ ਜਿਹੜੀ ਨਾ ਆਪਾਂ ਕਹਿ ਸਕਦੇ ਹਾਂ ਵੀ ਬਿਲਕੁਲ ਸੌ ਪਰਸੈਂਟ ਦੇ ਲਾਗੇ ਬੰਨੇ ਤੁਸੀਂ ਮੰਨਿਓ, ਠੀਕ ਆ।
ਤੇ ਠੰਡੀ ਵੇਖੋ, ਆ ਦੇਖੋ,
ਤੇ ਸਾਹੀਵਾਲ ਆ ਤੇ ਆਹ ਮਾਰੋ ਮਾੜੀ ਝਲਕ ਵੇਖੋ ਜੀ, ਠੀਕ ਆ,
ਇਹ ਗੱਲ ਜੀ, ਕੋਈ ਵੰਗਾ ਨਹੀਂ ਹੋਣਾ ਕਰਮ ਵਾਲੇ ਦੀ।
ਠੀਕ ਹੈ। ਇਹ ਭਾਜੀ ਸਤਨਾਮ ਸਿੰਘ ਜਿਵੇਂ ਉਹ ਕਹਿੰਦੇ ਹੁੰਦੇ ਵੀ ਇਹ ਖਬਰਦਾਰ ਹੈ, ਉਹ ਗੱਲਬਾਤ ਨਹੀਂ ਕੀ ਪੂਰੀ ਖਬਰਦਾਰ ਕੇ।
ਆਹ ਖਬਰਦਾਰ ਦਾ ਕੰਮ ਬਣ ਗਿਆ ਕਿ। ਹਾਂ, ਠੰਡੀ ਅੱਧੋਂ ਹੀ ਜ਼ਿਆਦੀ ਇੱਕ ਸਮਝ ਲਓ ਵੀ ਮੈਂ ਹੀ ਚੋਲੀ ਕੇ।
ਆਹ ਲੈ, ਇਹ ਇਹ ਦਿਨ ਕਿੰਨਿਆਂ ਦੀ ਸੂਈ ਹੈ ਜੀ?
ਇਹ ਦੇਖੋ, ਉਸ ਤਰ੍ਹਾਂ ਹੀ ਕਰਮਾਂ ਦੀ ਪੂਛ ਚੁੱਕ ਲੈਂਦੀ। ਸੂਈ ਨੂੰ ਵੀਰ ਜੀ ਨੂੰ ਪੰਜ ਕੁ ਦਿਨ ਹੋ ਗਏ ਆ ਵੱਛੀ ਦੇ ਮਗਰ।
ਪੰਜ ਦਿਨ ਦੀ ਸੂਈ ਤੋਂ ਮਗਰ ਹੀ ਵੱਛੀ ਆ।
ਹਾਂਜੀ,
ਆਹ ਬੱਚਾ ਤੁਹਾਨੂੰ ਦੋਸਤੋ ਦਿਖਾਉਣੇ ਆ, ਆਹ ਦੇਖੋ, ਆਹ ਵੱਛੀ ਆ ਮਗਰ, ਠੀਕ ਆ। ਵੱਛੀ ਵੀ ਕ੍ਰੋਸ ਦੇ ਵਿੱਚ ਆ ਗਈ ਆ, ਪਰ ਕ- ਜਿਹੜੀ ਵੱਛੀ ਵੀ ਪੂਰੀ ਘੈਂਟ ਆਂਦੇ ਵਧੀਆ, ਠੀਕ ਆ। ਤੇ ਸੂਈ ਨੂੰ ਭਾਜੀ ਦਿਨ ਦੱਸਦੇ ਚਾਰ ਪੰਜ, ਤੇ ਹੁਣ ਬੌਲੇ ਦੇ ਬੌਲੇ ਤੋਂ ਬਾਹਰ ਵੈਸੇ ਆ ਗਈ ਹੈ ਹਾਂਜੀ,
ਹਾਂਜੀ। ਆ ਚਲੋ ਬੋਲਾ ਕਿਲੋ ਦੁੱਧ ਕਿਲੋ ਹੁਣ ਵੀ ਜਿਹਦੇ ਕੋਲ ਹੋ ਸਕਦਾ ਪੰਦਰਾਂ ਹੋਵੇ, ਪਰ ਆਪਾਂ ਚੌਦਾਂ ਦੀ ਗਰੰਟੀ ਦੇਵਾਂਗੇ।
ਹੁਣ ਚੌਦਾਂ ਜਿਹੜਾ ਭਾਜੀ ਸਤਨਾਮ ਸਿੰਘ ਜੀ ਚਵਾ ਦੇਣਾ।
ਹਾਂਜੀ, ਪੱਕਾ ਪੱਕਾ ਜਿਹੜਾ ਵੇਖੋ ਤੁਸੀਂ, ਚਲੋ ਆਪਣੀ ਮਹਾਰਾਜ ਦੀ ਕਿਰਪਾ ਤੁਹਾਡੇ ਸਾਹਮਣੇ ਚੌਥੇ ਪੰਜਵੇਂ ਵੀਡੀਓ ਪੈਂਦੀ ਰਹਿੰਦੀ ਆ ਤਕਰੀਬਨ।
ਹੂੰ
ਚਲੋ ਹੁਣ ਮਤਲਬ ਜੇ ਕੋਈ ਗਲਤੀ ਗਲਤੀ ਹੋਵੇ ਤੁਹਾਨੂੰ ਫੋਨ ਆਉਣਾ ਹੀ ਆ।
ਹੂੰ
ਮਹਾਰਾਜ ਦੀ ਮਿਹਰ ਹੀ ਆ, ਗੱਲ ਉਨੀ ਕੁ ਦੱਸੀ ਦੀ ਜਿੰਨੀ ਕੁ ਹੈਗੀ ਆ, ਐਵੇਂ ਹੁਣ ਵਾਧੂ ਕੋਲੋਂ ਹਨਾ।
ਲਓ ਵੀ, ਠੀਕ ਆ ਠੀਕ ਆ ਜੀ, ਠੀਕ ਆ।
ਹੁਣ ਆਪਾਂ ਵੀਹ ਆਖ ਦਈਏ, ਉਹ ਨਹੀਂ। ਚੌਦਾਂ ਕਿਲੋ ਦੀ ਭਾਵੇਂ ਕੋਈ ਧਾਰ ਹੋਣਾ ਮਾਰੇ, ਭਾਵੇਂ ਮੇਰੇ ਘਰੇ ਕੋਈ ਛੇ ਡੰਗ ਚੋਈ ਜਾਵੇ।
ਚੌਦਾਂ ਕਿੱਲੋ ਹੈ ਜੀ, ਠੀਕ ਆ।
ਹਾਂ, ਠੰਡੀ ਆ ਮਿਲੂ ਇਦਾਂ ਹੀ, ਕੋਈ ਫੱਟੀ ਡਾਹ ਕੇ ਚੋਣੀ ਆਪਾਂ, ਮਤਲਬ ਕੋਈ ਪੰਗਾ ਨਹੀਂ, ਕੋਈ ਗੱਲਬਾਤ ਨਹੀਂ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ।
ਦੇਖਿਓ ਥਾਣੀ ਬਹੁਤ ਸੋਹਣਾ, ਧਾਰਾ ਧੁਰਾ ਮਰਾ ਕੇ ਹੋਣੇ ਮੁੜ ਕੇ ਬਾਅਦ ਵੇਖੋ।
ਵੱਛੀ ਵਹਿੜ ਚੰਗੀ ਆ, ਠੀਕ ਆ, ਵਹਿੜ ਚੰਗੀ ਆ। ਧਾਰਾਂ ਧੂਰਾਂ ਜਿਹੜੀਆਂ ਦੋਸਤੋ ਮਾਰ ਕੇ ਥਣ ਪਾਸ ਜਿਹੜੇ ਕਰਾ ਦਾਂਗੇ, ਤੇ ਚਵਾਈਆਂ ਤੁਸੀਂ ਕਰਨੀਆਂ ਫੁੱਲ ਜਿੰਨੀਆਂ ਦੱਸੂਗਾ ਬਾਈ ਸਤਨਾਮ ਉਹਦੀ ਚਵਾਈ ਆ ਤੁਸੀਂ ਕਰ ਲਿਓ ਦੋ ਟਾਈਮ ਦੀ।
ਹਾਂਜੀ,
ਤੇ ਕੱਦ ਕਾਠੀ ਪੂਰਾ ਸੀਗਾ, ਸੋਹਣਾ ਕੱਦ ਕਾਠ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਤੇ ਝਾਲਰ ਝੂਲਰ ਪੂਰੀ ਆ।
ਵਜਨ ਵੀ ਬਹੁਤ ਆ। ਹਾਂਜੀ,
ਜਿਹੜੇ ਫੰਕਸ਼ਨ ਕਹਿ ਦਿੰਦੇ ਆ ਵੀ ਫੰਕਸ਼ਨ ਉਹ ਪੂਰੇ ਆ,
ਹਾਂ, ਜਿਹੜਾ ਵੀ ਖੁੱਲਾ ਕਰਵਾਇਆ
ਠੀਕ ਆ। ਤੇ ਹੁਣ ਭਾਜੀ ਥੋੜੇ ਬਹੁਤਾ ਧਾਰ ਚਵਾਈ ਕੀਤੀ ਸੁਬਾਹ ਕਿ ਹਜੇ
ਨਹੀਂ ਸਵੇਰੇ ਮਤਲਬ ਥੋੜੇ ਟਾਈਮ ਦੀਆਂ ਚੋਈਆਂ।
ਮਾਰਨਿੰਗ ਚੋਈਆਂ?
ਹਾਂ, ਆ ਵੀਡੀਓ ਕਰਕੇ ਚੌਦਾਂ ਹੀ ਮਾਲ ਮਤਲਬ।
ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਬਿਲਕੁਲ ਪੱਧਰ ਥਣ ਲੇਵਾ, ਤੇ ਥਣ ਥੁਣ ਵੀ ਆਪਾਂ ਕਹਿ ਦਈਏ ਨਾ ਜਿਵੇਂ ਬਿਲਕੁਲ ਮੁੱਠੀ ਵਾਲਾ ਥਣ ਵੀ ਉਹ ਟਾਈਪ ਥਣ ਆ, ਵੀ ਸਾਹੀਵਾਲ ਦਾ ਕਦੀ ਥਣ ਛੋਟਾ ਜਿਹਾ ਵੇਖਣ ਦੇ ਵਿੱਚ ਹਜੇ ਤਾਂ ਨਹੀਂ ਆਏਗਾ। ਚਲੋ ਇਹ ਪਿਓਰ ਆ, ਤੇ ਥਣ ਥੁਣ ਵਾਲੇ ਪਾਸਿਓਂ ਵੀ ਵੈਸੇ ਠੀਕ ਆ ਪੂਰੀ, ਤੇ ਠੰਡੀ ਧੀਰੀ ਵੀ ਪੂਰੀ ਆ ਵੀ ਕੋਈ ਜਿਹੜੀ ਦੋਸਤੋ।
ਠੰਡੀ ਜਦੋਂ ਵੀ ਏਡੀ ਆ ਨਾ ਵੀ ਮਾੜਾ ਜਿਹਾ ਹੱਥ ਲਾ ਦੇ ਕਰਵਾ ਜੋ ਉਸੇ ਸਾਣਾ ਪਤਾ ਦੇ ਦੀ ਏਡੀ ਚੀਜ਼।
ਠੀਕ ਆ। ਅੱਛਾ ਭਾਜੀ ਸਤਨਾਮ ਸਿੰਘ ਕਿੰਨਾ ਕੁ ਫਿਰ ਲੈਣ ਦੇਣੇ ਦਾ?
ਵੀਰ ਜੀ, ਜਿੰਨੇ ਦੇ ਗੋਣਿਆ ਭਾਵੇਂ ਪੈਣ ਮੰਗਦੇ ਤਾਂ ਹੀ ਵੇਚ ਜੂ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਹੂੰ ਹਾਂਜੀ,
ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਬਵੰਜਾ ਦੀ, ਠੀਕ ਆ ਠੀਕ ਆ।
ਹਾਂਜੀ, ਛੋਟ ਵੀ ਕਰਾਂਗੇ ਭੈਣ ਭਰਾ ਨੂੰ।
ਬਵੰਜਾ ਹਜ਼ਾਰ ਦੇ ਵਿੱਚੋਂ ਛੋਟ ਵੀ ਹੋ ਜੂਗੀ ਭਰਾਵੋ।
ਹਾਂਜੀ, ਫਿਰ ਵਜਨ ਵਜਨ ਵੇਖੋ ਕਿੰਨਾ।
ਤੇ ਵਜਨ ਵੋਜਨ ਵੀ ਆ, ਲਾਲ ਰੰਗ ਆ, ਗੁੜ ਵਰਗਾ ਆਪਾਂ ਕਹਿ ਦਿੰਦੇ ਨਾ ਵੀ ਗੁੜ ਵਰਗਾ ਰੰਗ ਆ, ਤੇ ਪੂਰੀ ਘੈਂਟ ਆ ਗੱਲਬਾਤ। ਤੁਸੀਂ ਹੱਥ ਪਾ ਲਿਓ, ਚਵਾਈ ਕਰ ਲਿਓ। ਇਸ ਤੋਂ ਬਾਅਦ ਅਗਲੀ ਤੁਹਾਨੂੰ ਇੱਕ ਐਚ ਐਫ ਦੇ ਵਿੱਚ ਹੀ ਆਪਾਂ ਤੁਹਾਨੂੰ ਵੈੜ ਦਿਖਾ ਦਾਂਗੇ ਦੋਸਤੋ। ਕ੍ਰੋਸ ਵੀ ਹੋ ਸਕਦੀ ਥੋੜ੍ਹੀ ਬਾਤੀ, ਬਾਕੀ ਐਚ ਐਫ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਦੋ ਦੰਦ ਵੱਛੀ ਜੀ।
ਤੇ ਇਹ ਦੋਂਦੀ ਹੈ ਜੀ ਪਲੂਣ ਵੱਛੀ, ਇਹ ਸੂਈ ਹੈ ਕਿ ਸੂਣ ਵਾਲੀ?
ਹਾਂਜੀ ਹਾਂਜੀ, ਚਾਰ ਦਾ ਸੀ ਨੂੰ ਇਹਦਾ ਆਵੇ ਵੱਛੀ ਮਗਰ ਦੁਕਾਨ ਤੋਂ ਭੀੜੇ ਕਰਕੇ ਗਾੜੀ ਵਧੀਆ ਨੇ।
ਅੱਛਾ, ਇਹ ਮਗਰ ਵੀ ਵੱਛੀ ਹੈ। ਤੇ
ਹਾਂਜੀ, ਮਗਰ ਵੱਛੀ ਵੱਛੀ ਬੜੀ ਪੂਰੀ ਬਰੀਡ ਵਾਲੀ ਆ।
ਲਓ ਵੀ ਭਰਾਵੋ ਮਗਰ ਵੀ ਵੱਛੀ ਹੈ, ਆਪ ਵੀ ਵੱਛੀ ਹੈ ਤੇ ਮਗਰ ਵੀ ਵੱਛੀ ਹੈ, ਠੀਕ ਆ। ਤੇ ਆਹ ਛੜੀਆਂ ਬੰਨੀਆਂ ਭਾਜੀ ਫਿਰ ਜੂੜ ਜੜ ਸੌਖਾ ਪਵਾ ਲੈਂਦੀਆਂ ਬਾਅਦ ਚ।
ਇਹ ਫਿਰ ਉਹ ਵੰਗੇ ਦਾ ਕਰਕੇ ਮਤਲਬ ਚਲੋ ਡੋਂਗਰ ਵੇਚ ਜਾ। ਹਾਂ ਹਾਂ, ਲੈ ਚੱਲ ਫੜਾ।
ਲਓ ਵੀ ਔਲ ਨਹੀਂ ਕਰਦਾ ਪਸ਼ੂ ਬਾਅਦ ਚ ਨਿਆਣਾ ਜੂੜ ਪਾਇਆ।
ਹਾਂ ਹਾਂ,
ਆ ਲਓ ਵੀ, ਠੀਕ ਆ। ਬਿਲਕੁਲ ਕੰਪੈਕਟ ਅਡਰ ਆ ਦੋਸਤੋ, ਕਸਮੇ ਬਿਲਕੁਲ ਲੇਵੇ ਦੀ ਆ। ਤੇ ਦੁੱਧ ਨਾਰਮਲੀ ਆਪਾਂ ਗੱਲਬਾਤ ਕਰ ਲਈਏ ਨਾ ਵੀ ਕਸਮੇ ਲੇਵੇ ਦਾ ਪਸ਼ੂ ਦੁੱਧ ਵੀ ਚੰਗਾ ਕੱਢ ਜਾਂਦਾ, ਤੇ ਕੱਦ ਕਾਠੀ ਸੋਹਣਾ, ਫੁੱਲ ਵੱਡੀ ਹਾਈਟ ਦੇ ਵਿੱਚ ਆ,
ਐ ਲਿਆ ਤੁਹਾਨੂੰ ਖਾਲੀ।
ਠੀਕ ਆ। ਤੇ ਆਹ ਕਰੋ ਚੈੱਕ।
ਦੋਂਦੀ ਚੌਕੀ ਹੋ ਗਈ ਹੋਣੀ ਹੈ ਜੀ।
ਦੋ ਦਸ ਕਿਲੋ ਦੋ।
ਆਹ ਲਓ ਜੀ, ਆਹ ਦਿਖਾਈਏ ਮਾੜਾ ਜਿਹਾ, ਦੋਂਦੀ ਹੈ ਨਾ ਜੀ।
ਬਿਲਕੁਲ ਪਿਓਰ ਇਹ ਨਾ ਨਾ ਛੇ ਦੁੱਧ ਵਾਲੇ ਖਲੋਤੇ।
ਆ ਚੌਕ ਦੇ ਦੰਦ ਨਹੀਂ ਅਜੇ ਪੱਟੇ। ਆਹ ਲੈ ਲੈ ਜੀ, ਛੇ ਦੰਦ ਜਿਹੜੇ ਦੋਸਤੋ ਦੁੱਧ ਵਾਲੇ ਦੰਦ ਛੇ ਆ, ਦੋ ਦੰਦ ਸਥਾਈ ਜਿਹੜੇ ਆਏ ਆ, ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਬਾਕੀ ਸਾਰੇ ਅਸਥਾਈ ਦੰਦ ਨੇ। ਤੇ ਆਹ ਕੱਦ ਕਾਠੀ ਆ, ਥਣ ਦੇ ਦੀ ਸਾਫ਼ ਆ।
ਬਾਕੀ ਠੰਡੀ ਬਹੁਤ ਆ।
ਤੇ ਬੱਚਾ ਇਹਦਾ ਵਿਖਾ ਦਈਏ ਜੀ।
ਵੱਛੀ ਦੁੱਧ ਗੱਡੀ ਜੀ।
ਆਹ ਦੇਖੋ ਜੀ, ਨਾੜੂ ਬੱਚੇ ਦੇ ਨਾਲ ਹੀ ਆ। ਤੇ ਅੱਜ ਤੀਜਾ, ਅੱਜ ਚੌਥਾ ਦਿਨ ਜੀ, ਅੱਜ ਚੌਥਾ ਦਿਨ ਤੇ ਮਗਰ ਬੱਚਾ ਵੀ ਫੀਮੇਲ ਹੀ ਆ।
ਚੌਥਾ ਦਿਨ ਹੋਇਆ।
ਮਦਰ ਦੇ ਉੱਪਰ ਜਿਹੜਾ ਦੋਸਤੋ ਇਹ ਬੱਚਾ, ਠੀਕ ਆ, ਫੀਮੇਲ ਕਾਫ ਆ। ਤੇ ਹੁਣ ਆਪਾਂ ਮਤਲਬ ਕਿ ਬੌਲੇ ਦੇ ਵਿੱਚ ਕਿੰਨਾ ਕੁ ਚੋ ਰਹੇ ਆ ਜੀ ਥੱਲਿਓਂ?
ਵੀਰ ਜੀ, ਹੁਣ ਇਹਦੇ ਕੋਲ ਆਇਆ ਟਾਈਮ ਤੇ ਚੌਦਾਂ ਕਿਲੋ ਵਾਲਾ ਹੋਊਗਾ ਜੀ, ਐ ਕੰਡੇ ਵਾਲਾ ਲੀਟਰ ਆ।
ਅੱਛਾ, ਚੌਦਾਂ।
ਹਾਂਜੀ, ਤੇ ਦੁੱਧ ਵੱਛੀ ਸਤਾਰਾਂ ਅਠਾਰਾਂ ਕਿਲੋ ਭਰ ਜੂ ਜਿਸ ਹਿਸਾਬ ਨਾਲ।
ਹੂੰ
ਚਲੋ ਥਾਲੇ ਉਹ ਵੇਖੋ ਕਿੰਨਾ ਤੇ ਫਿਕਸ ਚੱਡਾ ਕੋਈ ਨਹੀਂ ਟੁੱਟਵਾ ਨਹੀਂ।
ਥਣ ਵੀ ਐ ਆਪਾਂ ਕਹਿ ਦਈਏ ਵੀ ਮੁੱਠੀ ਹੱਥੀ ਚਵਾਈ ਵਾਲਾ ਜੀ।
ਖਾਣ ਵਧੀਆ। ਹਾਂਜੀ ਹਾਂਜੀ, ਵਧੀਆ ਚਵਾਈ ਆ ਖਾਣ ਵੀ ਵੇਖੋ।
ਆਹ ਦੇਖੋ ਜੀ, ਹਾਥੀ ਚਵਾਈ ਵਾਲਾ ਭਰਾਵੋ ਥਣ ਆ, ਠੀਕ ਆ।
ਬਹੁਤ ਹੈ
ਤੇ ਆਹ ਜਿਹੜਾ ਆਰਡਰ ਕੁਆਲਿਟੀ ਆ, ਆਹ ਉਲਟ ਬਹਿਣੀ ਵਾਲੇ ਪਾਸਿਓਂ ਆਹ ਦੇਖੋ ਜੀ, ਵੀ ਗੈਪ ਗੂਪ ਜਿਹੜਾ ਭਰਾਵੋ ਆ ਤਸੱਲੀ ਨਾਲ ਦੇਖ ਲਓ ਵੀ ਪੂਰਾ, ਵੀ ਆਪਾਂ ਗੈਪ ਕਹਿ ਲਈਏ ਨਾ ਪੰਜ ਪੰਜ ਸੱਤ ਸੱਤ ਇੰਚ ਦਾ ਜਿਹੜਾ ਵਿੱਚ ਗੈਪ ਆ ਚੌਂ ਪਾਸਿਓਂ। ਤੇ ਇਹਦਾ ਮੁੱਲ ਭਾਜੀ ਫਿਰ ਲੈਣ ਦੇਣ ਕਿੱਥੋਂ ਕੁ ਤੱਕ ਭਰਾਵਾਂ ਨੂੰ ਦੇ ਦੇਣੀ ਹੈ ਜੀ?
ਵੀਰ ਜੀ। ਜਿੱਡੀ ਦੀ ਵੱਛੀ ਦੀ ਉਮਰ ਉਸ ਹਿਸਾਬ ਨਾਲ ਭਾਵੇਂ ਪੰਜਾਹ ਵੀ ਮੰਗ ਲਈਏ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਹਾਂਜੀ,
ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਤਾਲੀ ਦੀ।
ਹਾਂਜੀ।
ਠੀਕ ਹੈ ਜੀ, ਬਤਾਲੀ ਹਜ਼ਾਰ ਦੀ ਵੱਛੀ ਆ, ਦੋਂਦੀ ਵੱਛੀ ਆ ਦੋਸਤੋ ਬਤਾਲੀ ਹਜ਼ਾਰ ਦੇ ਵਿੱਚ, ਤੇ ਮਗਰ ਵੀ ਵੱਛੀ ਆ, ਠੀਕ ਆ।
ਹਾਂਜੀ ਹਾਂਜੀ।
ਆਹ ਕਰੋ ਚੈੱਕ ਵੀ ਖੂਬਸੂਰਤ ਆ, ਉੱਪਰੋਂ ਵੀ ਸਫਾਈ ਹੈ ਤੇ ਹਵਾਨੇ ਵੱਲੋਂ ਵੀ ਸਫਾਈ ਹੈ, ਠੀਕ ਆ।
ਖਾਣ ਚੱਲੇ ਬਹੁਤ।
ਬਾਕੀ ਸਿੰਗੀ ਸੁੰਗੀ ਥੋੜ੍ਹੀ ਜਿਹੀ ਹੈਗੀ ਹੈ। ਹੈਂ
ਹਾਂ, ਸਿੰਘ ਚਲੋ ਨਾ ਬੰਦਿਆਂ ਦੋ ਗਏ ਇੱਕ ਘਰੋਂ ਲਈਆਂ ਬੰਦੇ ਗੁਰਸਿੱਖੀ ਤੋਂ ਆਂਦੇ ਅਸੀਂ ਸਿੰਘ ਨਹੀਂ ਦਿਖਾਉਂਦੇ। ਉਹਨਾਂ ਕੋਲ ਅੱਠ ਸੱਤ ਡੰਗਰ ਕਿਸੇ ਦੇ ਨਹੀਂ ਦਿਖਾਏ। ਹਾਂਜੀ ਉਹਦੇ ਹਾਂਜੀ ਬਿਲਕੁਲ, ਆ ਵੀ ਮਤਲਬ ਉਹਨਾਂ ਤੋਂ ਗਾਂ ਲਈ ਆ ਤੇ ਉਹਨਾਂ ਘਰੇ ਵੀ ਅੱਠ ਅੱਠ ਨੌ ਗਾਵਾਂ, ਉਹਨੇ ਵੀ ਅਸੀਂ ਸਿੰਘ ਨਹੀਂ ਦਿਖਾਉਂਦੇ, ਮਤਲਬ ਜੋ ਮਰਜ਼ੀ ਹੋਵੇ।
ਹੂੰ ਇਹ ਵੀ ਕਈਆਂ ਦਾ ਬਈ ਹੁੰਦਾ ਹੈ, ਮੰਨਣਾ ਹੁੰਦਾ ਵੀ ਚੱਲ। ਹਾਂ ਬਿਲਕੁਲ ਠੀਕ ਹੈ ਭਾਜੀ, ਠੀਕ ਆ,
ਤੇ ਰਹਿੰਦੇ ਵੀ ਏਡੇ ਏਡੇ ਰਾਹ। ਵੱਛੀ ਦੂਜੇ ਸੂਏ ਚਾਰ ਦੰਦ ਸੂਈ, ਉਹਦਾ ਵੀ ਥਣ ਦੇਖੋ ਸਿੰਘ ਨਹੀਂ ਗਈ ਸਿੰਘ।
ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਵੈੜ ਚੰਗੀ ਆ, ਠੀਕ ਆ, ਪਹਿਲਾ ਸੂਆ ਨਵੀਂ ਵੈੜ ਆ, ਜ਼ਰੂਰ ਹੱਥ ਪਾ ਲਿਓ, ਰੇਟ ਭਾਅ ਪੜਤਾ ਜਾਇਜ਼ ਆ। ਇਸ ਤੋਂ ਬਾਅਦ ਅਗਲੀ ਇਹ ਆ ਗਈ ਜੀ, ਇਹ ਸੂਈ ਹੈ ਜੀ,
ਹਾਂਜੀ। ਨਹੀਂ, ਇਹ ਕੱਪੜਾ ਵੀ ਦਸ ਕੁ ਦਿਨ ਲੈ ਜੂਗੀ।
ਇਹ ਗੱਭਣ ਹੈ ਜੀ, ਗੱਭਣ ਆ, ਦਿਨ ਹਜੇ ਲੈ ਜੂ, ਦਸ ਦਿਨ ਤੋਂ ਬਾਹਰ ਵੀ ਹੋ ਸਕਦੇ ਆ।
ਹਾਂਜੀ ਦਿਨ ਹਾਂਜੀ, ਦਿਨ ਇਹਦੇ ਆ ਮਤਲਬ ਦਸ ਰਹਿੰਦੇ ਗਿਣਤੀ, ਉਹ ਉਹਦਾ ਕੋਈ ਦੋ ਚਾਰ ਉੱਤੇ ਲੈ ਜੇ।
ਹਾਂਜੀ ਠੀਕ ਹੈ, ਠੀਕ
ਕੱਲ ਦੀ ਉਹ ਤਾਂ ਵਾਹਵਾ ਲਾਈ ਪਈ ਆ ਮਤਲਬ, ਬਾਕੀ ਦਣੀ ਦਣੀ ਬੜੀ ਸਾਫ।
ਆ ਕਰੋ ਚੈੱਕ ਵੀ। ਸੂਆ ਦੂਜਾ ਸੂਬੂ ਏ, ਦੂਜੇ ਸੂਏ ਆ।
ਦੂਜੇ ਦੂਜੇ
ਆਹ ਫੇਸ ਕੁਆਲਿਟੀ ਵੇਖੋ ਜੀ, ਜਿਵੇਂ ਦੋਸਤੋ ਵੀ ਕਿਸੇ ਚੰਗੇ ਸੀਮਨ ਦੀ ਬੱਚੀ ਆਪਾਂ ਡੈਨਮਾਰਕ ਸੀਮਨ ਦੇਖਦੇ ਆ, ਠੀਕ ਹੈ ਜੀ।
ਇਹ ਚਿੱਟਾ ਪਟਾਕਾ ਜੀ,
ਤੇ ਇਹ ਆ ਵੇਖੋ ਤੁਸੀਂ, ਇਹ ਨੁੱਕਰੀ ਘੋੜੀ ਆ ਚਿੱਟੀ ਹੈ, ਆਹ ਵੇਖੋ।
ਇਹ ਨੁਕਰੀ ਘੋੜੇ ਆ ਤੇ ਉਹ ਨੁਕਰੀ ਅੱਗੇ ਨੁਕਰੀ ਨੇ ਬੜੀ ਤਸੱਲੀ ਲਿਆਂਦੀ ਵੱਛੀ ਨੇ, ਚਿੱਟੀ ਵੱਛੀ ਨੇ ਜਿਹੜੀ ਆਪਾਂ ਵੀਡੀਓ ਚ ਪਾਈ ਰੱਖਣਾ ਬਾਈ ਹਿਲਾ ਕੇ ਫੜ ਕੇ ਤੇ ਇੰਨਾ ਫੋਨ ਵੱਛੀ ਦਾ ਹਾਲੇ ਤੱਕ ਫੋਨ ਕੋਈ ਤੁਰਿਆ ਜੀ।
ਹੈ ਜੀ, ਆਹ ਅੱਛਾ ਵੀ ਆਇਆ ਵੀ ਸਾਰਾ ਪੰਜਾਬ ਸਟੇ- ਸਟੇਟਾਂ ਹੀ ਲੱਗੀਆਂ ਸਾਰੀਆਂ।
ਜਿੱਦਾਂ ਮੰਨ ਲਓ ਵੀ ਐਂ ਲੱਗਦਾ ਵੀ ਜਿੱਦਾਂ ਵੀਡੀਓ ਵੀ ਉਹੀ ਬਸ ਘੁੰਮ ਘੁੰਮ ਕੇ ਲੋਕ ਵੇਖੀ ਜਾਂਦੇ ਆ ਜੀ।
ਅੱਛਾ,
ਜਿਹੜਾ ਕੋਈ ਵੀਰ ਫੋਨ ਕਰਕੇ ਵੀਰ ਜੀ ਚਿੱਟੀ ਵੱਛੀ, ਜਿਹੜਾ ਕੋਈ ਫੋਨ ਕਰਕੇ ਵੀਰ ਜੀ ਚਿੱਟੀ ਵੱਛੀ।
ਕਈ ਨਾ ਬਾਈ ਸਤਨਾਮ ਸਿੰਘ ਪਸ਼ੂ ਇੰਨੇ ਪਸ਼ੂਆਂ ਦੇ ਵਿੱਚ ਕੋਈ ਇੱਕ ਨਗ ਦੋ ਨਗ ਬਾਹਲੇ ਚੰਗੇ ਹੁੰਦੇ ਆ, ਉਹ ਭੈਣ ਭਰਾ ਵੇਖ ਕੇ ਵਾਰੀ-ਵਾਰੀ ਫੋਨ ਕਰਕੇ ਡਿਮਾਂਡ ਵੀ ਕਰਦੇ ਵੀ ਉਸੇ ਤਰ੍ਹਾਂ ਦੀ ਚੀਜ਼ ਵੀ ਆ ਜੇ।
ਹਾਂ। ਹਾਂਜੀ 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 ਚੀਜ਼ ਉਹੀ ਹੈ, ਚਲੋ ਇਹਨਾਂ ਵੀ ਉਹ ਹੁਣ ਸੂਈ ਹੈ, ਸੂਈ ਕੱਪੜੇ।
ਠੀਕ ਆ, ਆਹ ਦੂਜਾ ਸੂਆ, ਠੀਕ ਆ, ਦੂਜਾ ਸੂਆ ਭਰਾਵੋ। ਤੇ ਪਿਛਲੀ ਵਾਰੀ ਇੱਕ ਨਾ ਭਾਜੀ ਬਿਮਾਰੀ ਥੋੜ੍ਹੀ ਚੱਲੀ ਸੀ ਲੰਪੀ ਸਕਿਨ, ਉਹ ਮੈਨੂੰ ਲੱਗਦਾ ਵੀ ਉਹ ਦਾਗ ਦੂਗ ਜਿਹੜੇ ਪੁਰਾਣੇ ਜਿਹੜੇ ਆਹ ਵੇਖਣ ਦੇ ਵਿੱਚ, ਕਿਉਂਕਿ ਦੋਸਤੋ ਤੁਸੀਂ ਇੱਥੇ ਮੌਕੇ 'ਤੇ ਆਣ ਕੇ ਦੇਖਣਾ, ਆਹ ਤੁਸੀਂ ਵੇਖੋ ਥੋੜ੍ਹਾ ਥੋੜ੍ਹਾ ਨਾ ਜਿਵੇਂ ਉਦੋਂ ਚਲੋ ਕਰਮਾਂ ਵਾਲੇ ਬਹੁਤ ਪਸ਼ੂ ਆ ਉਹਦੇ ਵਿੱਚੋਂ ਬਚੇ ਆ, ਬਚਾਅ ਕਰਕੇ ਬਾਹਰ ਨਿਕਲੇ ਆ।
ਹਾਂਜੀ ਹਾਂਜੀ ਆਹ ਦਾਗ ਉਹਦੇ ਥੋੜੇ ਜਿਹੇ ਹੈਗੇ ਆ। ਹਾਂਜੀ, ਬਾਕੀ ਉੱਦਾਂ ਕੋਈ ਨਹੀਂ, ਬਿਲਕੁਲ ਹੈਗੇ ਆ ਜੀ, ਕੋਈ ਚੱਕਰ ਨਹੀਂ। ਹਾਂ ਹਾਂਜੀ ਹਾਂਜੀ
ਤੇ ਬਾਕੀ ਹੁਣ ਚਲੋ ਮਾਲਕ ਸੁੱਖ ਰੱਖੇ ਆਉਣ ਵਾਲੇ ਸਮੇਂ ਦੇ ਵਿੱਚ ਜੀਵ ਜੰਤੂਆਂ ਦੇ ਸਾਰੇ ਪਸ਼ੂ ਪਸ਼ੂ ਜਾਨਵਰਾਂ ਦੇ ਉੱਪਰ।
ਹੂੰ ਹਾਂਜੀ ਆਹ ਬੇਜ਼ਬਾਨੀਆਂ ਵਿਚਾਰੀਆਂ।
ਬਿਲਕੁਲ। ਤੇ ਆਹ ਜਿਹੜਾ ਦੋਸਤੋ ਥਣ ਲੇਵਾ ਜੇ, ਠੀਕ ਆ, ਐਨ ਅਰਲੀ ਵਰਗੇ ਥਣ ਵੀ ਆਪਾਂ ਕਹਿ ਦਈਏ ਨਾ ਵੀ ਜਿਵੇਂ ਆਹ ਵੇਖੋ ਸਪੇਸ ਪੂਸ ਪੂਰੀ ਆ ਵਿੱਚ। ਤੇ ਹਜੇ ਗੱਲਬਾਤ ਬਣਨੀ ਆ ਦੋਸਤੋ ਦਸ ਕੁ ਦਿਨਾਂ ਤੱਕ ਜਿਹੜਾ।
ਵੱਛੀ ਬਹੁਤ ਜ਼ਿਆਦਾ ਬਣੂ ਜੀ, ਚੌਵੀ ਪੱਚੀ ਕਿਲੋ ਪਹਿਲਾਂ ਵੀ ਦੁੱਧ ਭਰਿਆ ਨੇ।
ਬਿਲਕੁਲ ਚੌਵੀ ਪੱਚੀ ਕਿਲੋ ਪਾਈ ਜਾਂਦਾ ਵੀ ਪਹਿਲਾਂ ਨੇ ਭਰਿਆ ਤੇ ਹੁਣ ਦੂਜੇ ਸੂਏ ਆ, ਠੀਕ ਆ।
ਹਾਂਜੀ, ਇੱਥੋਂ ਲਾਗੋਂ ਲਈ ਆਪਾਂ।
ਤੇ ਖੋਲ ਕੇ ਦਿਖਾਈਏ ਵੀ ਹੈਂ। ਤੇ ਚੱਡਾ ਚੁੱਡਾ ਜਿਹੜਾ ਦੋਸਤੋ ਦਿਨਾਂ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰੂਗੀ, ਹਜੇ ਸਮਾਂ ਪਿਆ ਦਸ ਤੋਂ ਬਾਰਾਂ ਦਿਨ ਵੀ ਲੈ ਕੇ ਜਾ ਸਕਦੀ ਆ। ਬਾਕੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਤੁਸੀਂ ਵੇਖੋਗੇ ਕਾਫੀ ਖੂਬਸੂਰਤ ਆ, ਠੀਕ ਆ।
ਵਜਨ ਵਜਨ ਬਹੁਤ ਆ।
ਤੇ ਜਾਤ ਵਾਲੀ ਆ ਪੂਰੀ ਜਿਹੜੀ ਵੱਛੀ। ਤੇ ਆਹ ਜਿਹੜਾ ਬੈਕ ਸਾਈਡ ਤੋਂ ਥਣ ਲੇਵਾ ਜਿਹੜਾ ਕਰੋ ਚੈੱਕ, ਢਿੱਲਾਂ ਢੁੱਲਾਂ ਬਹੁਤ ਹੈ ਭਰਾਵੋ। ਪੂਰਾ ਜਿਹੜਾ ਹਵਾਨਾ ਜਿਵੇਂ ਆਪਾਂ ਕਹਿ ਲਈਏ ਨਾ ਵੀ ਕਸਮਾਂ ਲੈ ਲੇਵਾ ਭਾਵੇਂ ਟਾਇਟ ਕੰਪੈਕਟ ਆਰਡਰ ਹੋਵੇਗਾ, ਬਾਹਲਾ ਢਲਕਵਾਂ ਲੇਵਾ ਨਹੀਂ ਕਰਦੀ ਤੇ ਪੂਰਾ ਵੱਟ ਕੱਢ ਦੂਗੀ ਜਦੋਂ ਦਸਾਂ ਕੁ ਦਿਨਾਂ ਤੱਕ ਬਣੀ। ਆਹ ਦੇਖੋ ਵੀ,
ਕੋਈ ਨੀ, ਇੱਥੇ ਆ ਰਹੀ ਨਾ ਵੀਡੀਓ ਬਣਾਉਣੇ ਆ ਰਹੀ ਸ਼ਾਮ ਕਰ ਲਾਂ ਗੱਲ।
ਆਹ ਦੇਖੋ ਜੀ। ਸੋ ਦੋਸਤੋ ਇਹ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਬਿਲਕੁਲ ਨੁਕਰੀ ਘੋੜੀ ਵਰਗੀ ਆਪਾਂ ਵਿਖਾਤੀ ਸੀ ਨਾ ਚਿੱਟੇ ਰੰਗ ਦੇ ਵਿੱਚ ਵਹਿੜ, ਇਹਦਾ ਰੇਟ ਪੁੱਛ ਲੈਂਦੇ ਆ। ਤੇ ਭਾਜੀ ਸਤਨਾਮ ਸਿੰਘ ਅੱਜ ਦਸ ਕੁ ਦਿਨ ਪਏ ਜੇ ਸੂਣ 'ਚ, ਤੇ ਕੀ ਮੁੱਲ ਹੈ ਅੱਜ?
ਹਾਂਜੀ ਵੀਰ ਜੀ, ਜੇ ਤੇ ਵੱਛੀ ਤਿਆਰ ਕਰਕੇ ਦਈਏ ਫੇਰ ਤੇ ਵੱਛੀ ਵੇਚਾਂਗੇ ਪਝੱਤਰ ਹਜ਼ਾਰ ਦੀ।
ਹਾਂ ਠੀਕ ਆ,
ਚਲੋ ਆਪਾਂ ਰੋਕਣਾ ਵੱਛੀ ਲਈ, ਚਲੋ ਅਗਲੇ ਭੈਣ ਭਰਾ ਦੇ ਸਾਹਮਣੇ ਆ।
ਹਾਂਜੀ, ਬਾਹਠ ਦੀ।
ਹੁਣ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ। ਬਿਲਕੁਲ ਜਾਇਜ਼। ਹਾਂਜੀ ਹਾਂਜੀ ਅੰਤ ਕੋਈ ਨਹੀਂ ਵੱਛੀ ਦਾ।
ਠੀਕ ਆ ਜੀ, ਬਾਹਠ ਹਜ਼ਾਰ ਦੀ ਦੋਸਤੋ ਅੱਜ ਜਿਹੜੀ ਇਹ ਵੱਛੀ ਆ, ਠੀਕ ਆ। ਹਜੇ ਨਾਰਮਲੀ ਗੱਲ ਕਰ ਲਈਏ ਤੇ ਲਾਏ ਹਜੇ ਦੋਸਤੋ ਇੱਕ ਦੋ ਦਿਨਾਂ ਤੱਕ ਇਹਨੇ ਪੈਣਾ, ਠੀਕ ਆ, ਧਾਰਾਂ ਭਰਨੀਆਂ ਤਾਂ ਹਜੇ ਹਵਾਨੇ ਦੇ ਵਿੱਚ, ਤੇ ਪੂਰਾ ਆਰਡਰ ਬਣਾ ਕੇ ਤਿਆਰ ਕਰੂਗੀ, ਠੀਕ ਆ।
ਦੁੱਧ ਵੱਛੀ ਛੱਬੀ ਸਤਾਈ ਕਿਲੋ ਦੀ ਕੋਈ ਗਾਰੰਟੀ ਉਹ ਵੀ ਦੇ ਦਾਂਗੇ। ਹਾਂਜੀ, ਬਾਕੀ ਠੰਡੇ ਠੰਡੇ ਥਾਂ ਬਹੁਤ ਸੋਹਣਾ ਲੱਗਾ।
ਠੀਕ ਆ, ਬਾਕੀ ਦਸ ਕੁ ਦਿਨ ਹੀ ਜਿਹੜੇ ਘੱਟੋ ਘੱਟ ਵੀਰਾਂ ਦਾ ਵੀ ਦਸ ਕੁ ਦਿਨ ਲਊਗੀ।
ਰਿਸ਼ਤੇ ਹੀ ਦੱਸ ਦਿਨ ਰਹਿੰਦੇ, ਚਲੋ ਉੱਤੇ ਕੋਈ ਇੱਕ ਦੋ ਦਿਨ ਲੈ ਜਾਓ, ਕਹਿ ਨਹੀਂ ਸਕਦੇ।
ਬਿਲਕੁਲ ਜੀ, ਕੋਈ ਦੋ ਚੌਂ ਦਿਨਾਂ ਦੇ ਇੱਧਰ ਉੱਧਰ ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਹੋਰ ਵੱਡੇ ਕੱਦ ਬੁੱਤ ਦੀ ਵਹਿੜ ਆ ਗਈ ਆ, ਫੁੱਲ ਵੱਡੀ ਹਾਈਟ ਆ।
ਹਾਂਜੀ
ਸੂਆ ਪੁੱਛਦੇ ਆ ਵੀ ਭਾਜੀ ਇਹ ਕਿੰਨਵਾਂ ਸੂਈ ਏ?
ਇਹ ਵੀਰ ਜੀ ਦੂਜਾ ਸੂਆ ਅੱਜ ਸਵੇਰੇ ਸੂਈ, ਜੇਰ ਜੂ ਰਾਹ ਪਈ ਜੀ।
ਅੱਛਾ, ਜੇਰ ਪਾਤੀ ਪ੍ਰੋਪਰ। ਆਹ ਦੇਖੋ ਜੀ, ਆਹ ਜੇਰ ਪ੍ਰੋਪਰ ਪੈ ਗਈ, ਅੱਜ ਮਾਰਨਿੰਗ ਸੂਈ ਆ।
ਹਾਂਜੀ,
ਬੱਚਾ ਕੀ ਥੱਲੇ ਜੀ?
ਅੱਛਾ ਜੀ, ਆਹ ਵੇਖੋ ਚਾਰ ਦੰਦ ਦੀ ਪਿਓਰ।
ਥੱਲੇ ਮੇਲ ਕਾਫ ਆ ਗਿਆ ਬੱਚਾ। ਇਹ ਚਾਰ ਦੰਦ ਆ। ਲਓ ਵੀ ਭਰਾਵੋ, ਠੀਕ ਆ, ਸਰੀਰ ਵੇਖ ਕੇ ਆਹ ਵੇਖੋ ਜੀ, ਮੂੰਹ ਚਾਰ ਦੰਦ ਆ, ਬਾਕੀ ਦੋ ਦੰਦ ਜਿਹੜੇ ਲਾਸਟ ਵਾਲੇ ਆ ਦੋਸਤੋ, ਕੰਨੀ ਵਾਲਾ ਤੇ ਛਿੱਗਾ, ਤੇ ਬਿਲਕੁਲ ਕੰਨੀ ਵਾਲਾ ਸੱਸਾ ਬਿਲਕੁਲ ਦੁੱਧ ਦੰਦ ਆ ਜੀ।
ਚਾਰ। ਹਾਂਜੀ, ਇੱਧਰ ਹੀ ਖਲੋਤੇ ਆ ਜੀ।
ਠੀਕ ਆ, ਖੜੇ ਆ ਦੰਦ ਵਿਚਲੇ ਜਿਹੜੇ ਦੁੱਧ ਜਿਹੜੇ ਵਿਚਲੇ ਚਾਰ ਦੰਦ ਦਾ ਬਰਾਬਰ ਆ, ਠੀਕ ਹੈ।
ਅੱਛੀ ਬਹੁਤ ਵਧੀਆ ਥੋੜੀ ਸਾਂਭੀ ਆ।
ਤੇ ਇਹ ਆ ਦਾਰੇ ਭਲਵਾਨ ਵਰਗੀ ਹੈ ਵੀ ਫੁੱਲ ਵੱਡੀ ਕੱਦ ਕਾਠੀ ਆ ਦੋਸਤੋ, ਠੀਕ ਆ।
ਹਾਂ,
ਵੀ ਇੱਕ ਗੱਲ ਕਰ ਲਈਏ ਨਾ ਵੀ ਇਹਦੇ ਉੱਪਰ ਆਪਾਂ ਖੜ ਕੇ ਨਾ ਕੋਠੇ ਤੇ ਚੜ੍ਹ ਸਕਦੇ ਆ। ਆਹ ਦੇਖੋ, ਤੇ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ। ਅੱਜ ਮਾਰਨਿੰਗ ਸੂਈ ਆ, ਜੇਰ ਪ੍ਰੋਪਰ ਪੈ ਗਈ ਆ ਭਰਾਵੋ, ਥੱਲੇ ਬੱਚਾ ਮੇਲ ਕਾਫ ਆ ਤੇ ਬਿਲਕੁਲ ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਪਲੂਣ।
ਇਹ ਦੂਜਾ ਆ, ਦੂਜੇ ਦੂਜੇ ਆ, ਦੂਜੇ ਦੂਜੇ।
ਦੂਜਾ ਜੀ ਮੈਂ ਨਾ ਫਿਰ ਵੀ ਸ਼ਾਬਾਸ਼ ਹੈ ਜੀ, ਹੈਂ ਦੂਜੇ ਸੂਏ ਆ।
ਹਾਂਜੀ, ਆਹੋ, ਨਹੀਂ ਉਦਾਂ ਤਾਂ ਕਈ ਨਾ ਜਵਾਨ ਸੁੱਖਣਾ ਤੁਰੀਆਂ ਫਿਰਦੀਆਂ ਉਦਾਂ ਹੀ।
ਕਈ ਵਾਰ ਚੌਕੀਆਂ, ਕਈ ਵਾਰ ਪਹਿਲਾ ਸੂਆ ਸੂੰਦੀਆਂ ਨੇ, ਪਰ ਇਹ ਦੂਜੇ ਸੂਏ ਆ, ਠੀਕ ਆ। ਇਹਦਾ ਦੋਂਦੀ ਸੂਪੀ ਹੋਣੀ ਪਹਿਲੇ ਸੂਏ ਜੀ।
ਇਹ ਦੋਂਦੀ ਸੂਈ ਕਿਤੇ, ਹਾਂਜੀ, ਖੀਰੀ ਦੋਂਦੀ ਸੂਈ ਆ।
ਤੇ ਅਡਰ ਕੁਆਲਿਟੀ ਕਾਫੀ ਬਾਕਮਾਲ ਆ ਜੀ, ਠੀਕ ਆ।
ਮੱਛੀ ਬਹੁਤ ਵੱਡੀ, ਥੋੜੀ ਸਾਂਭੀ ਘੱਟ ਆ।
ਅੱਛਾ ਭਾਜੀ, ਇਹਦੀ ਮਤਲਬ ਕਿ ਅੱਜ ਬੌਲੇ ਦੇ ਵਿੱਚ ਕੋਈ ਧਾਰ ਕੱਢ ਲਈ ਫਿਰ ਮਾਰਨਿੰਗ?
ਆ ਇਹਨੂੰ ਸਿਰੇ ਕਿਲੋ ਚੰਗਾਇਆ ਮਤਲਬ ਇੱਕ ਕਿਲੋ ਚੁੰਗਿਆ, ਅੱਧਾ ਕਿਲੋ ਚੁੰਗਿਆ ਹੋਵੇ ਮਲਾ ਹਿਸਾਬ ਨਾਲ ਤੇ ਦੋ ਢਾਈ ਕਿਲੋ ਬਚਿਆ।
ਅੱਛਾ ਜੀ, ਹਾਂ ਲਓ ਜੀ, ਮਤਲਬ ਕਿ ਕਿਲੋ ਦੋ ਢਾਈ ਦੋ ਢਾਈ ਕਿਲੋ ਚੋਇਆ।
ਹਾਂਜੀ, ਤੇ ਚਾਈ ਚੂਈ ਵੇਖੀ ਸੀ, ਦੋ ਢਾਈ ਕਿਲੋ ਮੈਂ ਚੋਇਆ, ਕੋਈ ਇਹਨੂੰ ਚੰਗਾਇਆ ਮਤਲਬ ਬੱਚੇ ਨੂੰ।
ਤੇ ਚਵਾਈ ਕਿੱਦਾਂ ਨਿਕਲੀ ਜਾਂਦੀ?
ਚੁਆਈ ਬੜੀ ਪੋਲੀ ਨਹੀਂ ਰਹੀ, ਬਹੁਤ ਜ਼ਿਆਦਾ ਪੋਲੀ, ਠੰਡੀ ਭਾਵੇਂ ਮੰਗਾ ਮੰਗਣ ਬਾਈ ਅੱਡੀ ਸੀਲ।
ਅੱਛਾ ਜੀ,
ਹਾਂ, ਜੇਰ ਜੂਰ ਵੀ ਪੂਰੀ ਪ੍ਰੋਪਰ ਪਈ ਹੈ।
ਠੀਕ ਆ ਠੀਕ ਆ। ਲਓ ਵੀ ਭਾਈ ਸਤਨਾਮ ਸਿੰਘ ਕੋਲ ਖੜੀ ਮਾੜਾ ਜਾਂਦੇ।
ਕੱਦ ਬਹੁਤ ਵੱਡਾ ਜੀ, ਕੱਦ
ਕੱਦ ਵੇਖੋ ਭਾਜੀ, ਮੈਨੂੰ ਤਾਂ ਸਤਨਾਮ ਸਿੰਘ ਹੀ ਛੇ ਫੁੱਟ ਦੋ ਤਿੰਨ ਇੰਚ ਹੋਊਗਾ, ਤੇ ਮੈਨੂੰ ਲੱਗਦਾ ਵੀ ਕੱਦ ਬਿਲਕੁਲ ਮੋਢੇ ਨਾਲ ਟੱਚ ਕਰ ਗਈ ਹੈ, ਵੀ ਫੁੱਲ ਵੱਡੇ ਕੱਦ ਕਾਠ ਦੀ ਆ।
ਆ ਮੇਰੇ ਮੇਰੇ ਗੱਲ ਦੀ ਤਾਂ। ਹਾਂਜੀ ਹਾਂਜੀ, ਆਹ ਲੱਪਾ ਲੁੱਪਾ ਲੱਗਾ ਬਣਾਇਆ ਨੀ ਵੱਛੀ ਮਤਲਬ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ। ਤੇ ਇਹਦਾ ਮੁੱਲ ਅੱਜ ਕੀ ਕਰ ਦਈਏ ਫਿਰ?
ਮੁੱਲ ਵੀ ਜਿੱਡੀ ਵੱਛੀ ਭਾਵੇਂ ਉਸ ਨਾਲ ਪੈਂਹਠ ਸੱਤਰ ਮੰਗ ਲਈਏ, ਆਪਾਂ ਬਿਲਕੁਲ ਜਾਇਜ਼ ਕਰਾਂਗੇ ਜੀ।
ਨਹੀਂ ਆਪਾਂ ਜਾਇਜ਼ ਕਰਨਾ ਬਾਈ, ਬਿਲਕੁਲ ਕਰੀਏ ਜਾਇਜ਼।
ਹਾਂਜੀ,
ਹਾਂਜੀ,
ਪੰਜਾਹ ਹੀ ਦੇ ਦੀ ਜੀ, ਪੰਜਾਹ ਦੀ।
ਹੈਂ ਪੰਜਾਹ ਦੀ।
ਹਾਂਜੀ,
ਬਾਕੀ ਭੈਣ ਭਰਾਵਾਂ ਦੇ ਛੱਡ ਦਈਏ ਥੋੜ੍ਹਾ ਬਹੁਤਾ ਜੋ ਚੜਾਉ ਚਾਹੁਣਗੇ ਕਰਾ ਸਕਦਾ ਗੁੰਜਾਇਸ਼ ਕੋਈ।
ਕੋਈ ਨਹੀਂ, ਉਹ ਕੋਈ ਛੋਟ ਛੱਪਾ ਕਰਾਂਗੇ, ਕਰ ਦਾਂਗੇ, ਮਾਨਤਾ ਕਰ ਦਾਂਗੇ ਯਾਰ, ਛੱਡ ਦਾਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਆ ਚਲੋ ਆਪਾਂ ਰੋਕਣਾ, ਮੱਛੀ ਲਈ ਆ, ਆਪਾਂ ਜ਼ਿਆਦਾ ਨਹੀਂ ਲਹੂ ਨਹੀਂ ਜੋੜਦਾ, ਪਰ ਮੱਛੀ ਦਾ ਨਹੀਂ ਜੀ ਕੋਈ ਅੰਤ।
ਲਓ ਜੀ, ਨਹੀਂ ਮੈਂ ਦੇਖ ਰਿਹਾ ਭਾਜੀ ਸਾਰੇ ਪਾਸਿਓਂ ਵੈਸੇ ਤਾਂ ਪੂਰੀ ਕੰਪਲੀਟ ਆ।
ਹਾਂਜੀ, ਥਾਣ ਬਾਕੀ ਥਾਣ ਚੱਡਾ ਬਹੁਤ ਸੋਹਣਾ ਲੱਗਾ
ਤੇ ਆਹ ਮੂੰਹ ਮੱਥਾ ਵੇਖੋ ਦੋਸਤੋ, ਠੀਕ ਆ ਠੀਕ ਆ। ਤੇ ਸਿੰਗੀ ਸੁੰਗੀ ਥੋੜ੍ਹੇ ਜਿਹੇ ਕਈ ਨਾ ਵੀਰ ਨੇ ਪਹਿਲਾਂ ਵੀ ਕਹਿ ਤਾ ਵੀ ਸਿੰਗ ਸੁੰਗ ਥੋੜ੍ਹੇ ਜਿਹੇ ਅੱਗੇ ਆ।
ਆ। ਸਿੰਘ, ਹਾਂਜੀ, ਸਿੰਘ ਉਹ ਦਿਖਾਉਂਦੇ ਨਹੀਂ, ਮਤਲਬ ਇੱਕ ਕਰੋ ਨਹੀਂ, ਉਹ ਬੰਦਿਆਂ ਦੇ ਸਿੰਘ ਨਹੀਂ ਦਿਖਾਉਂਦੇ ਕਿਤੇ, ਨਾ ਕਿ ਪਹਿਲੇ ਗਾਵਾਂ ਦਿਖਾਏ, ਨਾ ਗਾੜੀ ਕੇ ਬੱਚੇ ਦੇ ਦਿਖਾਉਂਦੇ ਹੁੰਦੇ।
ਠੀਕ ਆ ਜੀ। ਲਓ ਵੀ ਬਾਕੀ ਆਹ ਥਣ ਥੁਣ ਇੱਕ ਵਾਰੀ ਤੁਹਾਨੂੰ ਸ਼ੇਪ ਜਿਹੜੀ ਆ ਦੂਰੋਂ ਮੈਂ ਕਰਾ ਦਿੰਦਾ ਚੈੱਕ। ਵੀ ਮੋਟਾ ਥਣ ਆ ਦੋਸਤੋ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਚਵਾਈ ਹੱਥੀਂ ਤੁਸੀਂ ਕਰੋਗੇ ਤੇ ਬੜੀ ਈਜ਼ੀਲੀ ਕਰੋਗੇ, ਵੀ ਇਹ ਨਹੀਂ ਹੈਗੀ ਕਿ ਵੀ ਯਾਰ ਹੱਥ 'ਚ ਥਣ ਹੋਵੇ ਤੇ ਦੋ ਉਂਗਲਾਂ ਨਾਲ ਚੋਣੇ ਪੈਣ, ਵੀ ਉਹ ਗੱਲਬਾਤ ਨਹੀਂ।
ਫਿਰ ਵਿਰਲ ਵੇਖੋ ਕਿੰਨਾ ਸਾਈਡਾਂ ਤੋਂ ਵਿਰਲ ਬਹੁਤ ਜ਼ਿਆਦਾ ਲੱਗਾ।
ਵਿਰਲਾ ਵੁਰਲਾ ਵੇਖੋ ਤੁਸੀਂ ਵੀ, ਠੀਕ ਆ ਜੀ, ਪੂਰੇ ਚਿੱਬ ਕੱਢ ਵੀ ਇਹ ਵੀ ਨਹੀਂ ਹੈਗੀ ਵੀ ਕੋਈ ਗੱਲਬਾਤ ਨਹੀਂ।
ਹਾਂਜੀ
ਵੱਛੀ ਦੇ ਵਿੱਚ ਪੂਰੀ ਗੱਲਬਾਤ ਆ। ਬਾਕੀ ਰੇਟ ਭਾਅ ਪੜਤਾ ਵੀ ਜਾਇਜ਼ ਹੀ ਲੱਗੂਗਾ ਤੁਹਾਨੂੰ ਇਹਦੇ ਹਿਸਾਬ ਨਾਲ।
ਹਾਂਜੀ, ਆਪਾਂ ਇਹ ਨਹੀਂ ਲੋਕਾਂ ਨੂੰ ਆਖਣਾ ਫਲਾਨਾ ਇੰਨੇ ਮੰਗਦਾ ਤੇ ਮੈਂ ਇੰਨੇ ਮੰਗਣਾ, ਆਪਾਂ ਉਹ ਨਹੀਂ, ਆਪਾਂ ਆਪਣੇ ਹਿਸਾਬ ਨਾਲ ਮਾਲ ਲਿਆ, ਆਪਣੇ ਹਿਸਾਬ ਨਾਲ ਵੇਚਣਾ ਜੀ। ਉਹ ਕਈ ਆਖਦੇ ਨੇ ਵੀ ਲੋਕ ਤਾਂ ਇਹੋ ਜਿਹੇ ਇੰਨੇ ਮੰਗਦੇ ਆ, ਆਪਾਂ ਨਹੀਂ ਉਹ ਕੰਮ ਨਹੀਂ ਕਰਨਾ, ਅਗਲੇ ਦੀ ਆਪਣੀ ਸਮਝ, ਆਪਾਂ ਆਪਣੀ ਵਰਤਣੀ ਹੈ ਜੀ।
ਬਿਲਕੁਲ ਬਿਲਕੁਲ ਮੰਗਦੇ ਆ ਜੀ,
ਹਾਂਜੀ ਹਾਂਜੀ,
ਬਿਲਕੁਲ ਜੀ ਬਿਲਕੁਲ। ਤੇ ਬਾਕੀ ਦੋਸਤੋ ਪਸ਼ੂ ਹੋਰ ਵੀ ਹੈਗੇ ਆ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾ ਦਾਂਗੇ। ਘੱਟੋ ਘੱਟ ਵੀ ਤਿੰਨ ਚਾਰ ਨਗ ਤਿੰਨ ਨਗ ਜਿਹੜੇ ਆ ਉਹ ਹਜੇ ਪਏ ਆ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਲਦੀ ਦਿਖਾ ਦਾਂਗੇ। ਸੋ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ ਹੈਗਾ ਕੁਛ। ਬਾਕੀ ਨੰਬਰ ਬਾਈ ਸਤਨਾਮ ਦੇ ਆਪਾਂ ਲੈ ਲੈਂਦੇ ਆ। ਭਾਜੀ ਬੋਲਿਓ ਨੰਬਰ ਜੀ।
ਤੇ ਨੰਬਰ ਆਪਣਾ ਚੁਰਾਨਵੇਂ ਛੇ ਪਚਵੰਜਾ ਜੀ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ।
ਹਾਂਜੀ, ਠੀਕ ਹੈ ਜੀ।
ਬਿਲਕੁਲ। ਤੇ ਪਿੰਡ ਕੈਰੋਂ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੰਬਰ ਸਕਰੀਨ ਤੇ ਚੱਲ ਰਹੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ ਸਾਰੇ ਵੀਰਾਂ ਨੂੰ।
ਧਾਰਾਂ ਮਰਵਾ ਲਈ ਸਹੀ ਗੱਲ ਦੀਆਂ
ਸਤਿ ਸ਼੍ਰੀ ਅਕਾਲ।
ਤੇ ਬਾਅਦ ਚ ਦੱਸਾਂ।